ਲਵੀ।
ਆ ਗਏ ਮਾਮੀ ਜੀ?
ਹਾਂ ਪੁੱਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹਜੇ ਤੇਰੇ ਕੰਮ ਹੀ ਨਹੀਂ ਨਿਬੜੇ?
ਨਹੀਂ ਮਾਮੀ ਜੀ, ਕੰਮ ਤਾਂ ਸਾਰੇ ਨਿਬੜ ਗਏ, ਉਹ ਦੁੱਧ ਰਹਿ ਗਿਆ ਸੀ ਇਕੱਲਾ ਗਰਮ ਕਰਨ ਵਾਲਾ, ਉਹ ਕਰ ਰਹੀ ਸੀ।
ਅੱਛਾ।
ਬਹਿ ਜਾਓ ਤੁਸੀਂ, ਮੈਂ ਪਾਣੀ ਲਿਆਉਣੀ ਆ।
ਚੱਲ ਲਿਆ।
ਆ ਲਓ ਮੰਮੀ ਜੀ ਪਾਣੀ।
ਲਿਆ।
ਹੋਰ ਸੁਣਾਓ ਮਾਮੀ ਜੀ, ਤੁਹਾਡੇ ਪਿੰਡ ਸਭ ਠੀਕ ਠਾਕ ਸੀਗੇ?
ਸਭ ਠੀਕ ਠਾਕ।
ਨਿਬੇੜ ਲਿਆ ਉਹਨਾਂ ਨੇ ਜੀਰੀ ਦਾ ਕੰਮ?
ਹਾਂ ਪੁੱਤ, ਜੀਰੀ ਜੂਰੀ ਲੱਗ ਗਈ, ਸਭ ਵਿਹਲੇ ਹੋ ਗਏ ਲਾ ਕੇ ਜੀਰੀ।
ਚਲੋ ਵਧੀਆ ਹੋਇਆ।
ਅੱਛਾ ਮੈਨੂੰ ਐ ਦੱਸ, ਹੈਪੀ ਕਿੱਥੇ ਆ? ਦੀਦਾ ਨਹੀਂ ਹੈਗਾ।
ਮਾਮੀ ਜੀ ਉਹ ਖੇਤ ਗਏ ਵੇ ਨੇ, ਬਸ ਹੁਣੀ ਰੋਟੀ ਖਾ ਕੇ ਚਾਹ ਪੀ ਕੇ ਤੁਹਾਡੇ ਮੂਹਰੇ ਹੀ ਗਏ ਨੇ।
ਜੀਰੀ 'ਚ ਤਾਂ ਕਿੱਥੋਂ ਟਾਈਮ ਲੱਗਣਾ ਵਿਚਾਰੇ ਨੂੰ ਘਰੇ ਬਹਿਣ ਦਾ। ਚੱਲ ਮੈਨੂੰ ਐ ਦੱਸ, ਮੇਰੇ ਮਗਰੋਂ ਕੋਈ ਆਇਆ ਗਿਆ ਤੇ ਨਹੀਂ ਘਰੇ?
ਮਾਮੀ ਜੀ ਹੋਰ ਤਾਂ ਕਿਹਨੇ ਆਉਣਾ ਹੈ? ਬਸ ਭੂਆ ਆਈ ਸੀ, ਉਹ ਜ਼ਰੂਰ ਆਥਣ ਤੱਕ ਰਹਿ ਕੇ ਗਈ ਹੈ।
ਹੈਂ ਭੂਆ? ਹੈਪੀ ਦੀ ਭੂਆ ਆਈ ਸੀ? ਉਹ ਕਿਵੇਂ ਆ ਗਈ? ਉਹਨੇ ਤੈਨੂੰ ਫੋਨ ਫੋਨ ਕਰਿਆ ਸੀ?
ਨਾ ਮਾਮੀ ਜੀ, ਉਹਦਾ ਕੋਈ ਫੋਨ ਨਹੀਂ ਆਇਆ ਹੈਗਾ, ਉਹ ਤਾਂ ਐ ਅਚਾਨਕ ਹੀ ਆ ਗਈ। ਜੋ ਤੁਸੀਂ ਗਏ ਹੋ ਉਦੋਂ ਘੰਟੇ ਕੁ ਬਾਅਦ ਹੀ ਆਈ ਆ। ਤਾਂ ਮੈਂ ਤਾਂ ਆਪ ਦੇਖ ਕੇ ਹੈਰਾਨ ਰਹਿ ਗਈ ਵੀ ਅੱਜ ਭੂਆ ਕਿਵੇਂ ਆ ਗਈ।
ਉਹਨੇ ਆ ਕੇ ਤੈਨੂੰ ਦੱਸਿਆ ਨਹੀਂ ਹੈਗਾ ਵੀ ਮੈਂ ਕਾਹਦੇ ਵਾਸਤੇ ਆਈ ਆ?
ਨਾ, ਮੇਰੇ ਨਾਲ ਤਾਂ ਕੋਈ ਗੱਲ ਨਹੀਂ ਹੋਈ।